ਸੋਇਨਾ ਰੂਪਾ ਸੰਚੀਐ, ਧਨ ਕਾਚਾ ਬਿਖਸ਼ਾਰ। ਸਾਹੁ ਸਦਾਏ ਸੰਚ ਧਨ, ਦੁਬਦਾ ਹੋਏ ਖੁਆਰ। ਸਚਿਆਰੀ ਸੱਚ ਸੰਚਿਆ, ਸਾਚੋ ਨਾਮ ਅਮੋਲ। ਹਰ ਨਿਰਮਾਇਲ ਊਜਲੋ, ਪਤ ਸਾਚੀ ਸੱਚ ਬੋਲ। ਸਾਜਨ ਮੀਤ ਸੁਜਾਨ ਤੂੰ, ਤੂੰ ਸਰਵਰ ਤੂੰ ਹੰਸ। ਸਾਚੋ ਠਾਕੁਰ ਮਨ ਵਸੈ, ਹਉ ਬਲਿਹਾਰੀ ਤਿਸ। ਮਾਇਆ ਮਮਤਾ ਮੋਹਣੀ, ਜਿਨ ਕੀਤੀ ਸੋ ਜਾਣ। ਵਿਖਿਆ ਅੰਮ੍ਰਿਤ ਏਕ ਹੈ, ਬੂਝੈ ਪੁਰਖ ਸੁਜਾਨ। ਖਿਮਾ ਵਿਹੂਣੇ ਖਾਪ ਗਏ, ਖੂਹਣ ਲੱਖ ਅਸੰਖ। ਗਣਤ ਨ ਆਵੈ ਕਿਉ ਗਣੀ, ਖਾਪ ਖਾਪ ਮੋਇ ਬਿਸੰਖ। ਖਾਪ ਖਾਪ ਮੋਇ ਬਿਸੰਖ। ਖਸਮ ਪਛਾਣੈ ਆਪਣਾ, ਖੂਲੈ ਬੰਦ ਨ ਪਾਏ।
ਖਸਮ ਪਛਾਣੈ ਆਪਣਾ, ਇੱਥੇ ਵਿਸਰਾਮ ਹੈ। ਖੂਲੈ, ਇੱਥੇ ਯਮਕ ਲਾ ਦੇਣੀ ਹੈ। ਬੰਦ ਨਾ ਪਾਏ, ਵੱਖਰਾ ਪਾਠ ਕਰਨਾ।
ਸ਼ਬਦ ਮਹਿਲੀ ਖਰਾ ਤੂੰ, ਖਿਮਾ ਸੱਚ ਸੁਖ ਪਾਏ। ਖਰਚ ਖਰਾ ਧਨ ਧਿਆਨ ਤੂੰ, ਆਪੇ ਵਸਹਿ ਸਰੀਰ। ਮਨ ਤਨ ਮੁਖ ਜਾਪੈ ਸਦਾ, ਗੁਣ ਅੰਤਰ ਮਨ ਧੀਰ। ਹਉਮੈ ਖਪੈ ਖਪਾਏ ਸੀ, ਬੀਜੋ ਵਥ ਵਿਕਾਰ। ਜੰਤ ਉਪਾਏ ਵਿੱਚ ਪਾਇਨ, ਕਰਤਾ ਅਲੱਗ ਅਪਾਰ।
ਕਰਤਾ ਅਲੱਗ ਅਪਾਰ, ਕਰਤਾ ਪਦ ਤੇ ਯਮਕ ਲਾ ਦੇਣੀ ਹੈ, ਅਲੱਗ ਉਚਾਰਨ ਕਰਨਾ ਹੈ, ਐੜੇ ਦੇ ਵਿੱਚ ਡੈਸ਼ ਦੇ ਕੇ।
ਸ੍ਰਿਸ਼ਟੇ ਭੇਉ ਨ ਜਾਣੈ ਕੋਇ, ਸ੍ਰਿਸ਼ਟਾ ਕਰੈ ਸੋ ਨਿਹਚੋ ਹੋਇ। ਸੰਪੈ ਕੋ ਈਸਰ ਧਿਆਈਐ, ਸੰਪੈ ਪੁਰਬ ਲਿਖੇ ਕੀ ਪਾਈਐ।
ਸੰਪੈ ਪੁਰਬ ਲਿਖੇ ਕੀ ਪਾਈਐ।
ਸੰਪੈ ਕਾਰਣ ਚਾਕਰ ਚੋਰ, ਸੰਪੈ ਸਾਥ ਨ ਚਾਲੈ ਹੋਰ। ਬਿਨ ਸਾਚੇ ਨਹੀਂ ਦਰਗਹਿ ਮਾਨ, ਹਰ ਰਸ ਪੀਵੈ ਛੁਟੈ ਨਿਦਾਨ।
ਹੇਰਤ ਹੇਰਤ ਹੇ ਸਖੀ ਹੋਇ ਰਹੀ ਹੈਰਾਨ। ਹਉ ਹਉ ਕਰਤੀ ਮੈਂ ਮੂਈ, ਸ਼ਬਦ ਰਵੈ ਮਨ ਗਿਆਨ। ਹਾਰ ਡੋਰ ਕੰਕਨ ਘਣੇ, ਕਰ ਥਾਕੀ ਸੀਗਾਰ। ਮਿਲ ਪ੍ਰੀਤਮ ਸੁਖ ਪਾਇਆ, ਸਗੜ ਗੁਣਾ ਗਲ ਹਾਰ।
ਸਗਲ ਗੁਣਾ ਗਲ ਹਾਰ।
ਸਗਲ ਗੁਣਾ ਗਾਲਹਾਰ ਨਾਨਕ ਗੁਰਮੁਖ ਪਾਈਐ, ਹਰ ਸਿਉ ਪ੍ਰੀਤ ਪਿਆਰ। ਹਰ ਬਿਨ ਕਿਨ ਸੁਖ ਪਾਇਆ, ਦੇਖੋ ਮਨ ਵਿਚਾਰ। ਹਰ ਪੜਨਾ ਹਰ ਬੁੱਝਣਾ।
ਹਰ ਪੜਨਾ ਹਰ ਬੁੱਝਣਾ।
ਹਰ ਪੜਨਾ ਹਰ ਬੁੱਝਣਾ, ਹਰ ਸਿਉ ਰਖੋ ਪਿਆਰ। ਹਰ ਜਪੀਐ ਹਰ ਧਿਆਈਐ, ਹਰ ਕਾ ਨਾਮ ਆਧਾਰ। ਲੇਖ ਨ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ। ਆਪੇ ਕਾਰਨ ਜਿਨ ਕੀਆ, ਕਰ ਕਿਰਪਾ ਪਗ ਧਾਰ। ਕਰਤੇ ਹੱਥ ਵਡਿਆਈਆ, ਬੂਝੋ ਗੁਰ ਵਿਚਾਰ। ਲਿਖਿਆ ਫੇਰ ਨਾ ਸਕੀਐ, ਜਿਉ ਭਾਵੀ ਤਿਉ ਸਾਰ। ਨਦਰ ਤੇਰੀ ਸੁਖ ਪਾਇਆ, ਨਾਨਕ ਸ਼ਬਦ ਵਿਚਾਰ। ਮਨ ਮੁਖ ਭੂਲੇ ਪਚ ਮੋਏ।
ਮਨਮੁਖ ਭੂਲੇ ਪਾਚ ਮੋਏ।
ਮਨ ਮੁਖ ਭੂਲੇ ਪਚ ਮੋਏ, ਉਬਰੇ ਗੁਰ ਵਿਚਾਰ। ਜੇ ਪੁਰਖ ਨਦਰ ਨਾ ਆਵਈ, ਤਿਸ ਕਾ ਕਿਆ ਕਰ ਕਹਿਆ ਜਾਏ। ਬਲਹਾਰੀ ਗੁਰ ਆਪਣੇ, ਜਿਨ ਹਿਰਦੈ ਦਿੱਤਾ ਦਿਖਾਏ। ਪਾਦਾ ਪੜਿਆ ਆਖੀਐ, ਵਿਦਿਆ ਵਿਚਰੈ ਸਹਿਜ ਸੁਭਾਇ। ਵਿਦਿਆ ਸੋਧੈ ਤਤ ਲਹੈ, RAM ਨਾਮ ਲੇਵ ਲਾਇ। ਮਨ ਮੁਖ ਵਿਦਿਆ ਬਿਕਰਦਾ, ਬਿਖ ਖੱਟੇ ਬਿਖ ਖਾਏ। ਮੂਰਖ ਸ਼ਬਦ ਨਾ ਚੀਨਈ।
ਮੂਰਖ ਪਦ ਤੇ ਯਮਕ ਲਾ ਦੇਣੀ ਹੈ। ਮੂਰਖ ਸ਼ਬਦ ਨਾ ਚੀਨਈ।
ਸੂਝ ਬੂਝ ਨਹਿ ਕਾਇ। ਪਾਦਾ ਗੁਰਮੁਖ ਆਖੀਐ, ਚਾਟੜਿਆ ਮਤ ਦੇ। ਨਾਮ ਸਮਾਲਹੁ ਨਾਮ ਸੰਗ੍ਰਹ, ਲਾਹਾ ਜਗ ਮਹਿ ਲੇ। ਸੱਚੀ ਪੱਟੀ ਸੱਚ ਮਨ, ਪੜੀਐ ਸ਼ਬਦ ਸੋ ਸਾਰ।
ਸੱਚੀ ਪੱਟੀ ਸੱਚ ਮਨ, ਇੱਥੇ ਵਿਸਰਾਮ। ਪੜੀਐ ਸ਼ਬਦ ਸੋ ਸਾਰ।
ਨਾਨਕ ਸੋ ਪੜਿਆ ਸੋ ਪੰਡਤ ਬੀਨਾ, ਜਿਸ RAM ਨਾਮ ਗਲਹਾਰ।
ਰਾਮਕਲੀ ਮਹੱਲਾ ਪਹਿਲਾ। ਸਿੱਧ ਗੋਸ਼ਟ।
ਹਾਂਜੀ, ਇਸ ਬਾਣੀ ਦਾ ਨਾਮ ਜਿਸ ਤਰ੍ਹਾਂ ਉਚਾਰਨ ਕੀਤਾ ਗਿਆ, ਸਿੱਧ ਗੋਸ਼ਟ ਉਚਾਰਨ ਕਰਨਾ ਹੈ। ਕਈ ਗੋਸਟ ਕਹਿ ਜਾਂਦੇ ਹਨ ਜਾਂ ਗੋਸ਼ਟ ਸ਼ਸ਼ਾ ਲਾ ਜਾਂਦੇ ਹਨ। ਸ਼ਸ਼ਾ ਨਹੀਂ ਲਾਉਣਾ, ਸੱਸੇ ਨਾਲ ਹੀ ਉਚਾਰਨ ਕਰਨਾ ਹੈ, ਸਿੱਧ ਗੋਸ਼ਟ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਿੱਧ ਸਭਾ ਕਰ ਆਸਨ ਬੈਠੇ।
ਇਹ ਸਭਾ ਦਾ ਕਰ ਦੇ ਨਾਲ ਸੰਬੰਧ ਨਹੀਂ ਹੈ। ਸਿੱਧ ਸਭਾ ਇੱਥੇ ਠਮਕ ਲਾ ਦੇਣੀ ਹੈ। ਕਰ ਆਸਨ ਬੈਠੇ, ਇੱਥੇ ਵਿਸਰਾਮ ਹੈ।
ਸਭਾ ਜਿਹੜਾ ਉਚਾਰਨ ਹੈ ਇਹ ਬੱਬੇ ਨਾਲ ਨਹੀਂ ਕਰਨਾ, ਭੱਬੇ ਨਾਲ ਸਭਾ ਉਚਾਰਨ ਕਰਨਾ, ਸਭਾ ਨਹੀਂ ਬੋਲਣਾ। ਸਿੱਧ ਸਭਾ ਕਰ ਆਸਣ ਬੈਠੇ।
ਸੰਤ ਸਭਾ ਜੈਕਾਰੋ, ਤਿਸ ਆਗੈ ਰਹਿ ਰਾਸ ਹਮਾਰੀ। ਸਾਚਾ ਅਪਰ ਅਪਾਰੋ। ਮਸਤਕ ਕਾਟ ਧਰੀ ਤਿਸ ਆਗੈ, ਤਨ ਮਨ ਆਗੈ ਦੇਉ। ਨਾਨਕ ਸੰਤ ਮਿਲੈ ਸੱਚ ਪਾਈਐ, ਸਹਿਜ ਭਾਇ ਜਸ ਲੇਉ। ਕਿਆ ਭਵੀਐ ਸੱਚ ਸੂਚਾ ਹੋਇ, ਸਾਚ ਸ਼ਬਦ ਬਿਨ।
ਹਾਂ, ਇਹ ਵਿਸਰਾਮ ਭਵੀਐ ਪਦ ਤੇ ਹੀ ਲਾਉਣਾ ਹੈ। ਕਿਆ ਭਵੀਐ ਸੱਚ ਸੂਚਾ ਹੋਏ।
ਸਾਚ ਸ਼ਬਦ ਬਿਨ ਮੁਕਤ ਨਾ ਕੋਇ। ਰਹਾਉ।
ਕਵਨ ਤੁਮੇ ਕਿਆ ਨਾਉ ਤੁਮਾਰਾ, ਕੌਣ ਮਾਰਗ ਕੌਣ ਸੁਆਓ।
ਹਾਂ, ਇੱਥੇ ਊੜਾ ਖੁੱਲੇ ਮੂੰਹ ਵਾਲਾ ਊੜਾ ਹੈ, ਇਸ ਨੂੰ ਸੁਆਓ ਉਚਾਰਨ ਕਰਨਾ ਹੈ, ਸੁਆਓ ਨਹੀਂ ਬੋਲਣਾ। ਕੌਣ ਮਾਰਗ ਕੌਣ ਸੁਆਓ।
ਸਾਚ ਕਹੋ ਅਰਦਾਸ ਹਮਾਰੀ।
ਕਹੋ ਨਹੀਂ ਬੋਲਣਾ, ਕਹੋ ਊੜਾ ਹਾਹਾ ਹੈ, ਊੜਾ ਬੰਦ ਮੂੰਹ ਵਾਲਾ ਔਂਕੜ ਹੈ। ਸਾਚ ਕਹੋ ਅਰਦਾਸ ਹਮਾਰੀ।
ਹਉ ਸੰਤ ਜਨਾ ਬਲ ਜਾਓ।
ਹਉ ਸੰਤ ਜਨਾ ਬਲ ਜਾਊ।
ਕਹਿ ਬੈਸਹੁ ਕਹਿ ਰਹੀਐ ਬਾਲੇ, ਕਹਿ ਆਵਹੁ ਕਹਿ ਜਾਹੋ। ਨਾਨਕ ਬੋਲੇ ਸੁਣ ਬੈਰਾਗੀ, ਕਿਆ ਤੁਮਾਰਾ ਰਾਹੋ।
ਨਾਨਕ ਬੋਲੇ ਸੁਣ ਬੈਰਾਗੀ, ਕਿਆ ਤੁਮਾਰਾ ਰਾਹੂ। ਘਾਟ ਘਾਟ ਬੈਸ ਨਿਰੰਤਰ ਰਹੀਐ, ਚਾਲੈ ਸਤਿਗੁਰ ਭਾਈ। ਸਹਜੇ ਆਏ ਹੁਕਮ ਸਿਧਾਏ, ਨਾਨਕ ਸਦਾ ਰਜਾਈ। ਆਸਣ ਬੈਸਣ ਥਿਰ ਨਾਰਾਇਣ, ਐਸੀ ਗੁਰਮਤਿ ਪਾਈ। ਗੁਰਮੁਖ ਬੂਝੈ ਆਪ ਪਛਾਣੈ, ਸੱਚੇ ਸੱਚ ਸਮਾਈ।
ਦੁਨੀਆ ਸਾਗਰ ਦੁੱਤਰ ਕਹੀਐ, ਕਿਉ ਕਰ ਪਾਈਐ ਪਾਰੂ। ਚਰਪਟ ਬੋਲੇ ਔਦੂ ਨਾਨਕ, ਦੇਹੁ ਸੱਚਾ ਵਿਚਾਰੂ।
ਹਾਂ, ਇਹ ਵਿਸਰਾਮ ਧਿਆਨ ਨਾਲ ਇਸੇ ਤਰ੍ਹਾਂ ਲਾਉਣਾ ਹੈ। ਚਰਪਟ ਬੋਲੇ, ਇੱਥੇ ਠਮਕ ਹੈ। ਔਧੂ ਨਾਨਕ, ਇੱਥੇ ਵਿਸਰਾਮ ਹੈ। ਦੇਹੁ ਸੱਚਾ ਵਿਚਾਰੋ।
ਆਪੇ ਆਖੈ ਆਪੇ ਸਮਝੈ, ਤਿਸ ਕਿਆ ਉੱਤਰ ਦੀਜੈ।
ਇਹ ਤਿਸ ਕਿਆ ਇਕੱਠਾ ਨਹੀਂ ਪਾਠ ਕਰ ਦੇਣਾ, ਤਿਸ ਤੇ ਯਮਕ ਲਾ ਕੇ ਬੋਲਣਾ ਹੈ। ਆਪੇ ਆਖੈ ਆਪੇ ਸਮਝੈ, ਤਿਸ ਕਿਆ ਉੱਤਰ ਦੀਜੈ।
ਸਾਚ ਕਹੋ ਤੁਮ ਪਾਰ ਗਰਾਮੀ, ਤੁਝ ਕਿਆ ਬੈਸਣ ਦੀਜੈ।
ਇਹ ਪਾਰਗ ਤੋਂ ਨਹੀਂ ਤੋੜਨਾ ਪਾਠ, ਕਿਤੇ ਵੀ ਇਹ ਪਦ ਆ ਜੇ ਤਾਂ ਪਾਰ ਅਤੇ ਦੇ ਗ੍ਰਾਮੀ ਇਹ ਵਿੱਚ ਡੈਸ਼ ਜੀ ਦੇ ਕੇ ਬੋਲਣਾ ਹੈ, ਪਾਰ ਗ੍ਰਾਮੀ ਪਾਠ ਇਕੱਠਾ ਹੀ ਹੈ। ਸਾਚ ਕਹੋ ਤੁਮ ਪਾਰ ਗ੍ਰਾਮੀ, ਇੱਥੇ ਵਿਸਰਾਮ, ਤੁਝ ਕਿਆ ਬੈਸਣ ਦੀਜੈ।
ਜੈਸੇ ਜਲ ਮਹਿ ਕਮਲ ਨਿਰਾਲਮ, ਮੁਰਗਾਈ ਨੈ ਸਾਣੇ।
ਹਾਂ, ਇਹ ਪਾਠ ਨੈ ਸਾਣੇ ਵੱਖਰਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ। ਮੁੱਖ ਪਾਠ ਨੈ ਸਾਣੇ ਵੱਖਰਾ ਹੈ, ਦੂਸਰਾ ਨੈ ਸਾਣੇ ਇਕੱਠਾ ਵੀ ਪਾਠ।
ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ। ਰਹਿ ਇਕਾਂਤ ਏਕੋ ਮਨ ਵਸਿਆ, ਆਸਾ ਮਾਹਿ ਨਿਰਾਸੋ। ਅਗਮ ਅਗੋਚਰ ਦੇਖ ਦਿਖਾਏ, ਨਾਨਕ ਤਾ ਕਾ ਦਾਸੋ।
ਸੁਣ ਸੁਆਮੀ ਅਰਦਾਸ ਹਮਾਰੀ, ਪੂਛਉ ਸਾਚ ਵਿਚਾਰੋ। ਰੋਸ ਨਾ ਕੀਜੈ ਉੱਤਰ ਦੀਜੈ, ਕਿਉ ਪਾਈਐ ਗੁਰ ਦੁਆਰੋ। ਇਹੋ ਮਨ ਚਲਤਉ ਸੱਚ ਘਰ ਬੈਸੈ, ਨਾਨਕ ਨਾਮ ਆਧਾਰੋ। ਆਪੇ ਮੇਲ ਮਿਲਾਏ ਕਰਤਾ, ਲਾਗੈ ਸਾਚ ਪਿਆਰੋ।
ਹਾਟੀ ਬਾਟੀ ਰਹਿ ਨਿਰਾਲੇ, ਰੂਖ ਬਿਰਖ ਉਦਿਆਨੇ। ਕੰਦ ਮੂਲ ਆਹਾਰੋ ਖਾਈਐ, ਔਧੂ ਬੋਲੇ ਗਿਆਨੇ। ਤੀਰਥ ਨਹਾਈਐ ਸੁਖ ਫਲ ਪਾਈਐ, ਮੈਲ ਨ ਲਾਗੈ ਕਾਈ। ਗੋਰਖ ਪੂਤ ਲੁਹਾਰੀਪਾ ਬੋਲੇ। ਇਹ ਧਿਆਨ ਨਾਲ ਪਾਠ ਉਚਾਰਨ ਕਰਨਾ। ਗੋਰਖ ਪੂਤ ਇੱਥੇ ਠਮਕ ਹੈ, ਲੋਹਾਰੀਪਾ ਇਕੱਠਾ ਹੀ ਬੋਲਣਾ ਹੈ, ਲੋਹਾ ਰੀਪਾ ਨਹੀਂ ਕਹਿਣਾ, ਕਿਉਂਕਿ ਇਹ ਸਿੱਧ ਦਾ ਨਾਮ ਹੈ ਲੋਹਾਰੀਪਾ, ਪੋਲਾ ਹੀ ਬੋਲਣਾ ਹੈ। ਗੋਰਖ ਪੂਤ ਲੋਹਾਰੀਪਾ ਬੋਲੇ, ਜੋਗ ਜੁਗਤ ਵੇਦ ਸਾਈ।